ਅਸੀਂ ਇਸ ਵਕਤ ਖੜ੍ਹੇ ਹਾਂ ਜੀ ਪਿੰਡ ਸਮਾਣੇ ਦੇ ਨੇੜੇ ਪਿੰਡ ਦੋਦੜਾ ਵਿਖੇ, ਜਿੱਥੇ ਕਿ ਕਿਸਾਨ ਜਸਵੀਰ ਸਿੰਘ ਦੀ, ਆ ਦੇਖੋ ਦੂਰ ਦੂਰ ਤੱਕ ਕਿਸਾਨ ਜਸਵੀਰ ਸਿੰਘ ਦੀ 3 ਏਕੜ ਕਣਕ ਸੜ ਕੇ ਬੁਰੀ ਤਰ੍ਹਾਂ ਸਵਾਹ ਹੋ ਗਈ ਜੀ। ਆ ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਸਾਰੀ ਕਣਕ ਸੜੀ ਹੋਈ ਕਣਕ ਹੀ ਨਜ਼ਰ ਆ ਰਹੀ ਹੈ। ਆਹ ਦੇਖ ਸਕਦੇ ਹੋ, ਆਹ ਦੇਖੋ ਜਿਵੇਂ ਥੋੜ੍ਹੀ ਜਿਹੀ ਇੱਕ ਤਲੀ ਬਚੀ ਹੋਈ ਹੈ ਜੀ। ਕਿੰਨੀ ਤਕੜੀ ਕਣਕ ਖੜ੍ਹੀ ਸੀ ਜੀ, ਕਿਸਾਨ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਅੱਗ ਨੇ, ਉਹੀ ਹੈ ਵੀ ਕਿਸਾਨ ਨੇ ਪੁੱਤਾਂ ਵਾਂਗ ਆਪਣੀ ਫਸਲ ਨੂੰ ਪਾਲਦਾ ਹੈ ਜੀ। ਜਦੋਂ ਵੱਢਣ ਲੱਗਿਆ ਕੁਦਰਤ ਦੀ ਕਰੋਪੀ, ਸਾਰੀ 3 ਏਕੜ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਗਏ ਜੀ। ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਸਵਾਹ ਹੀ ਨਜ਼ਰ ਆ ਰਹੀ ਹੈ। ਤੇ ਆਹ ਦੇਖੋ ਜਿੱਥੇ ਕਣਕ ਦਾ ਸੇਕ ਪੈ ਗਿਆ, ਬੱਲੀਆਂ ਦਾ ਦੇਖੋ, ਬੱਲੀਆਂ ਸਾਰੀਆਂ ਉੱਪਰੋਂ ਸੜੀਆਂ ਹੋਈਆਂ, ਮੱਚੀਆਂ ਹੋਈਆਂ ਦਿਖ ਰਹੀਆਂ ਨੇ। ਇੰਨੀ ਕੁ ਤਲੀ ਓ ਬਚੀ ਹੈ ਜੀ। ਕਿੱਡੀ ਤਕੜੀ ਕਣਕ ਤੀ ਜੀ, ਕਿਸਾਨ ਦੀ ਪੁੱਤਾਂ ਵਾਂਗ ਪਾਲੀ ਕਣਕ ਮਿੰਟਾਂ ਦੇ ਵਿੱਚ ਸੜ ਕੇ ਸਵਾਹ ਹੋ ਗਈ ਜੀ। ਤੇ ਕਿਸਾਨ ਦੀ 3 ਏਕੜ ਕਣਕ ਸੀ ਜੀ। ਤੇ ਆਹ ਜਸਵੀਰ ਸਿੰਘ ਨੇ, ਇਹਨਾਂ ਦੀ ਕਣਕ ਸੀ ਜੀ। ਕਿੰਨੀ ਕਣਕ ਸੀ ਜਸਵੀਰ ਸਿੰਘ ਜੀ?
ਹਾਂਜੀ, 3.5 ਕਿੱਲੇ ਤੇ ਜੀ ਇਹ।
3.5 ਕਿੱਲੇ।
ਹਾਂਜੀ।
ਕਣਕ ਸੜ ਕੇ ਬੁਰੀ ਤਰ੍ਹਾਂ ਸਵਾਹ ਹੋ ਗਈ ਜੀ। ਤੇ ਆਪਣਾ ਇਹ ਕਿੰਨਾ ਸੀਗਾ, ਨਾੜ ਨਾਲ ਕਿੰਨਾ ਆਪਣਾ ਸੜ ਗਿਆ ਸੁਖਵਿੰਦਰ ਸਿੰਘ ਜੀ? ਕਿੰਨੀ ਜੀ?
25 ਕਿੱਲੇ ਜੀ।
25 ਕਿੱਲੇ ਨਾੜ ਸੜ ਕੇ ਸਵਾਹ ਹੋ ਗਿਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਗਰੀਬ ਕਿਸਾਨ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਸ ਗਰੀਬ ਕਿਸਾਨ ਦੀ ਭਰਪਾਈ ਹੋ ਸਕੇ ਜੀ। ਕਿਸਾਨ ਕੋਲੇ ਤਾਂ ਕੀ ਹੁੰਦਾ ਹੈ, ਇੱਕ ਫਸਲ ਹੀ ਹੈ ਜੀ, ਜੋ ਪੁੱਤਾਂ ਵਾਂਗ ਕਿਸਾਨ ਦੀ ਫਸਲ ਏ ਸੜ ਕੇ ਸਵਾਹ ਹੋ ਜੇ, ਕਿਸਾਨ ਫਿਰ ਕੀ ਕਰੂਗਾ? ਤਾਂ ਹੀ ਪੰਜਾਬ 'ਚ ਕਹਿੰਦੇ ਨੇ ਖੁਦਕੁਸ਼ੀਆਂ ਵੱਧ ਰਹੀਆਂ ਨੇ, ਇਹੀ ਕਾਰਨ ਹੁੰਦੇ ਨੇ। ਮੈਂ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਇਸ ਗਰੀਬ ਕਿਸਾਨ ਦੀ ਮਦਦ ਕੀਤੀ ਜਾਵੇ ਜੀ, ਜਿਹਦੇ 3.5 ਕਿੱਲੇ ਸੜ ਕੇ ਬੁਰੀ ਤਰ੍ਹਾਂ ਬਰਬਾਦ ਹੋ ਗਏ ਜੀ। ਤੇ ਨਾਲ 25 ਏਕੜ ਨਾੜ ਸੀਗਾ, ਨਾੜ ਵੀ ਸੜ ਗਿਆ। ਤੂੜੀ ਬਣਾਉਣ ਵਾਸਤੇ ਨਾੜ ਸੀਗਾ ਜੀ ਨੇੜੇ, ਉਹ ਵੀ ਸੜ ਗਿਆ, ਕਣਕ ਵੀ ਸੜ ਗਈ।
ਇਹੀ ਅਪੀਲ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਸ ਗਰੀਬ ਕਿਸਾਨ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ, NGO, ਜਿੰਨੀਆਂ ਵੀ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਯੂਨੀਅਨਾਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਗਰੀਬ ਕਿਸਾਨ ਦੀ ਮਦਦ, NRI ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਗਰੀਬ ਕਿਸਾਨ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ, ਤਾਂ ਕਿ ਇਹਦੇ ਵਿਚਾਰੇ ਦੀ ਨੁਕਸਾਨ ਦੀ ਭਰਪਾਈ ਹੋ ਸਕੇ ਜੀ। ਦੂਰ ਦੂਰ ਤੱਕ ਸਵਾਹ ਨਜ਼ਰ ਆ ਰਹੀ ਹੈ ਜੀ, ਇੰਨਾ ਨੁਕਸਾਨ ਹੋ ਗਿਆ ਕਿਸਾਨ ਦਾ ਜੀ। ਆਓ ਗੱਲ ਕਰਦੇ ਹਾਂ
ਹਾਂ,
ਵੱਡਾ ਤਾਂ ਪਾਰ ਆ ਗਿਆ ਚੋਏ ਤੋਂ।
ਕਿਸਾਨ ਜਸਵੀਰ ਸਿੰਘ ਨਾਲ।
ਤੁਹਾਡੇ ਪਿੰਡ ਕਿੰਨੇ ਨੂੰ ਆ ਗਿਆ?
ਜਸਵੀਰ ਸਿੰਘ ਜੀ, ਇਹ ਕਦੋਂ ਭਾਣਾ ਵਰਤਿਆ?
ਇਹ ਜੀ ਅੱਜ ਤੜਕੇ 11 ਵਜੇ।
ਇਹ ਕਣਕ?
ਹਾਂ, ਕਣਕ ਸੜ ਕੇ ਸੁਆਹ ਹੋ ਗਈ। ਅੱਗ ਬਹੁਤ ਭਿਆਨਕ ਲੱਗੀ ਸੀ, ਛੱਡਦੇ ਗੱਲੋਂ ਬਹੁਤ ਨਾ ਸਾਤੋਂ ਨਹੀਂ ਸੰਭਾਲੀ ਗਈ ਇਹ। ਸੰਭਾਲੀ ਨਹੀਂ ਗਈ ਜੀ, ਨਾ ਜਮਾਂ ਵੀ ਨਹੀਂ ਸੰਭਾਲੀ ਗਈ। ਮੂੰਹ ਫੂਕ ਤੇ ਕਣਕ ਨੇ।
ਅੱਛਾ, ਫਿਰ ਪ੍ਰਸ਼ਾਸਨ ਆਉਣ ਤੋਂ ਪਹਿਲਾਂ ਹੀ ਰੋਕ ਲਈ ਹੋਣੀ ਤੁਹਾਨੇ।
ਬਾਕੀ ਉਹ ਪਿੰਡ ਵਾਲਿਆਂ ਨੇ ਆਪਣੀ ਪ੍ਰਸ਼ਾਸਨ ਨੇ, ਮਗਰੋਂ ਪ੍ਰਸ਼ਾਸਨ ਹੈ, ਪਿੰਡ ਵਾਲਿਆਂ ਨੇ, ਮੇਰੇ ਪਿੰਡ ਵਾਲਿਆਂ ਨੇ ਬਚਾ ਲਈ ਜੀ, ਜਿੰਨਾ ਵੀ ਮੇਰੇ ਪਿੰਡ ਵਾਲਿਆਂ ਨੇ ਬਚਾਈ ਹੈ।
ਹੋਰ ਕਿਵੇਂ? ਹੋਰ ਠੀਕ ਆਪ ਸਰਕਾਰਾਂ ਆਉਂਦਾ ਦੇਖਣ ਦਾ ਮਾੜਾ ਜਿਹਾ ਠੀਕ ਕਰਾਇਆ।
ਅੱਛਾ, ਹੋਰ ਮਤਲਬ ਨੁਕਸਾਨ ਹੋਣ ਤੋਂ ਫਿਰ ਪਿੰਡ ਵਾਲੇ ਇਕੱਠੇ ਹੋ ਗਏ, ਉਹਨਾਂ ਨੇ ਮਤਲਬ
ਹਾਂ ਜੀ ਹਾਂ, ਮੇਰੇ ਪਿੰਡ ਵਾਲਿਆਂ ਨੇ ਬਚਾਈ ਹੈ, ਹੋਰ ਕਿਸੇ ਨੇ ਨਹੀਂ ਬਚਾਈ ਸੀ।
ਤੇ ਫਾਇਰ ਬ੍ਰਿਗੇਡ ਪ੍ਰਸ਼ਾਸਨ ਨੂੰ ਤੁਸੀਂ ਫੋਨ ਕੀਤਾ ਹੋਣਾ
ਬਸ ਜੀ ਅੱਗ ਲੱਗਦੀ ਹੈ, ਕੱਲ੍ਹ ਨੂੰ ਕੋਈ ਨਹੀਂ ਆਏਗਾ। ਮੇਰੇ ਪਿੰਡ ਵਾਲੇ ਆਏ ਨੇ, ਮੇਰੇ ਪਿੰਡ ਵਾਲਿਆਂ ਦੀ ਸਾਵਧਾਨ ਹੈ।
ਉਹ ਉੱਥੇ ਜਾ ਕੇ ਹੁੰਦੀ ਆ।
ਤੇ ਬਾਅਦ ਚ ਆਏ ਨੇ, ਹੈ ਜੀ?
ਹਾਂ ਜੀ ਹਾਂ, ਉਹਨਾਂ ਦੇ ਸਾਹਮਣੇ ਦੀ ਕੰਮ ਹੈ, ਸਾਰੇ ਸਾਹਮਣੇ ਸੀਗਾ।
ਖਬਰ ਦਾ ਗਲਤ ਬਾਤ ਕਿਤੇ ਹੋਈ।
ਇਹ ਕਿੰਨਾ ਨੇ ਸਾਂਭਿਆ?
ਉਹ ਤਾਂ ਹੈ ਪਿੰਡ
ਤੁਸੀਂ ਬੋਲ ਬੋਲੋ।
ਕਿੰਨਾ ਪਿੰਡ ਵਾਲਿਆਂ ਨੇ?
ਵਾਲੇ ਨੇ, ਪਿੰਡ ਵਾਲੇ ਨੇ, ਪਿੰਡ ਵਾਲੇ ਸਮੇਂ ਮੈਂ ਝੂਠ ਨਹੀਂ ਬੋਲਦਾ ਹੈਗਾ।
ਹੈ ਜੀ।
ਪਿੰਡ ਵਾਲੇ ਸੰਭਾਲਿਆ ਵੀ ਉਹ ਤੇ ਰੇਤਾ ਪਾ ਕਦੇ ਕਿਵੇਂ ਕਰ, ਕਦੇ ਕਿਵੇਂ ਕਰ, ਪਿੰਡ ਵਾਲੇ ਸੰਭਾਲਿਆ।
ਬਸ ਬਸ ਥੋੜਾ ਆ ਜਾ ਕੇ ਕਰ ਲਾ ਇੱਧਰ ਨੂੰ।
ਉਦੋਂ ਬਾਅਦ ਗੱਡੀ ਵੀ ਆ ਗਈ ਫਾਇਰ ਬ੍ਰਿਗੇਡ ਦੀ। ਉਸ ਤੋਂ ਬਾਅਦ ਜੀ ਮੈਨੂੰ ਤਾਂ ਪਤਾ ਲੱਗਿਆ, ਮੈਂ ਤਾਂ ਗੁੰਮ ਹੋ ਗਿਆ ਸੀਗਾ।
ਅੱਛਾ, ਇੰਨਾ ਨੁਕਸਾਨ ਹੋ ਗਿਆ। ਦੇਖੋ ਆਪਣਾ ਕਿਸਾਨ ਕਿਸਾਨ ਜਸਵੀਰ ਸਿੰਘ ਜੋ ਕਿ ਵਿਚਾਰਾ ਹੈਂਡੀਕੈਪਟ ਹੈ, ਉੱਪਰੋਂ ਦਿਖਾਇਓ ਜੀ ਹੱਥ ਮਾੜਾ, ਇਹ ਆ ਚੱਕ ਦੋ।
ਮੈਂ ਤਾਂ ਜੀ ਗੁੰਮ ਹੋ ਗਿਆ ਸੀਗਾ।
ਕਿਸਾਨ ਵਿਚਾਰਾ ਜਸਵੀਰ ਸਿੰਘ ਹੈਂਡੀਕੈਪਟ ਹੈ, ਤੁਸੀਂ ਦੇਖ ਰਹੇ ਹੋ, ਉੱਪਰੋਂ ਕਣਕ ਦਾ ਇੰਨਾ ਨੁਕਸਾਨ ਹੋ ਗਿਆ, ਗਰੀਬ ਕਿਸਾਨ ਕੀ ਕਰੂਗਾ? ਪ੍ਰਸ਼ਾਸਨ ਨੇ ਕੋਈ ਜਸਵੀਰ ਸਿੰਘ ਜੀ ਮਤਲਬ ਕੋਈ ਮਦਦ ਕਰੀ ਹੈ?
ਨਾ ਜੀ ਨਾ, ਉਹਨਾਂ ਨੂੰ ਸਾਡੇ ਪਿੰਡ ਵਾਲੇ ਨੇ ਬਚਾਤਾ ਕੰਮ। ਮੈਂ ਸੱਚੀ ਗੱਲ ਕਹਿਣਾ, ਸਾਡੇ ਪਿੰਡ ਵਾਲੇ ਨੇ ਬਚਾਈ ਹੈ। ਜੋ ਗੱਲ ਕਹੇ ਸਹੀ ਕਹਾਂਗੇ, ਸੱਚੀ ਕਹਾਂਗੇ। ਸਾਡੇ ਪਿੰਡ ਵਾਲੇ ਨੇ ਬਚਾਤਾ ਕੰਮ ਸਾਰਾ, ਚਾਹੇ ਅੱਗ ਝੁਲਸੇ ਹੋ ਚਾਹੇ ਨਾ, ਤੁਸੀਂ ਸਾਡੇ ਪਿੰਡ ਵਾਲਿਆਂ ਨੇ ਕਰਿਆ।
ਅੱਛਾ, ਪਿੰਡ ਵਾਲਿਆਂ ਨੇ ਮਤਲਬ ਆ ਕੇ ਅੱਗ ਬੁਝਾਈ ਜਸਵੀਰ ਸਿੰਘ ਜੀ, ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਸਾਡੀਆਂ NGOਆਂ ਨੇ ਇੰਨੀਆਂ, ਸਾਡੇ NRI ਭਰਾ ਨੇ, ਸਾਰੀਆਂ ਸਮਾਜ ਸੇਵੀ ਸੰਸਥਾ ਤੋਂ, ਸਾਡੇ NRI ਭਰਾਵਾਂ ਤੋਂ ਤੇ ਪ੍ਰਸ਼ਾਸਨ ਤੋਂ ਕੋਈ ਮਦਦ ਦੀ ਅਪੀਲ ਕਰਨੀ ਚਾਹੁੰਦੇ ਹੋ?
ਕਰੇ, ਹਾਂ। ਹਾਂ ਜੀ, ਉਹ ਮਰਜ਼ੀ ਹੈ ਪਰਮਾਤਮਾ ਦੀ, ਦੇ ਦੇਣਗੇ ਤਾਂ ਵੀ ਚੰਗਾ, ਨਹੀਂ ਦੇਣਗੇ ਤਾਂ ਵੀ ਚੰਗਾ ਬਈ। ਫਿਰ ਮੇਰੇ ਤਾਂ ਇਹੀ ਬਣਦੀ ਹੀ ਖਤਮ ਗਿਆ।
ਜੇ ਦੇਖਿਆ ਜਾਵੇ ਕਿਸਾਨ ਪਹਿਲਾਂ ਹੀ ਵਿਚਾਰਾ ਹੈਂਡੀਕੈਪਟ ਹੈ।
ਹਾਂਜੀ, ਹਾਂ।
ਦੇਖੋ ਜੀ, ਪਹਿਲਾਂ ਹੀ ਵਿਚਾਰਾ ਹੈਂਡੀਕੈਪਟ ਹੈ ਤੇ ਉੱਪਰੋਂ ਕੁਦਰਤ ਦੀ ਐਸੀ ਮਾਰ ਪੈ ਗਈ, ਤੇ ਉਹਨਾਂ ਨੂੰ ਮਦਦ ਦੀ ਅਪੀਲ ਕਰਦੇ ਹੋ ਵੀ ਗਰੀਬ ਆਦਮੀ ਆ, ਮਦਦ ਦੀ ਅਪੀਲ ਕਰਦੇ ਹੋ?
ਹਾਂਜੀ ਹਾਂ, ਮਦਦ ਦੀ ਅਪੀਲ ਹੈ, ਸ਼ੁਕਰੀਆ ਹੈ ਜੀ।
ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਬਲਾਕ ਸਮਾਣਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਫਤਿਹ ਮਾਜਰੀ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸੁਖਵਿੰਦਰ ਪ੍ਰਧਾਨ ਸਾਹਿਬ, ਇਹ ਜਿਹੜਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ ਜੀ?
ਇਹ ਤਕਰੀਬਨ ਜੀ 3, 3.5 ਕਿੱਲੇ ਤਾਂ ਕਣਕ ਦੇ ਸੜ ਗਏ ਨੇ। ਆਪਣਾ ਕਿਸਾਨ ਸੀ ਇੱਥੋਂ ਦੋਦੜੇ ਪਿੰਡ ਦਾ ਜਸਵੀਰ ਸਿੰਘ, ਉਹਨਾਂ ਦਾ ਕਣਕ ਦਾ ਨੁਕਸਾਨ ਹੋਇਆ ਤੇ ਨਾਲ ਸਾਥੀ ਆਪਣੇ ਗਵਾਂਢੀ ਤੇ ਉਹਨਾਂ ਦੇ 25-26 ਕਿੱਲੇ ਜਾਣੀ ਆਪਣੇ ਨਾੜ ਦੀ ਕਣਕ ਦਾ ਜਿਹੜਾ ਵੱਢਿਆ ਪਿਆ, ਉਹ ਨਾੜ ਵੀ ਸੜ ਗਿਆ ਜੀ।
ਅੱਛਾ, ਅੱਛਾ। ਕਣਕ ਦੇ ਕਿੰਨੇ ਕਿੱਲੇ ਨੇ ਜੀ?
ਕਣਕ ਦੇ 3 ਕਿੱਲੇ ਨੇ ਜੀ। ਤਿੰਨ ਦਾ ਘੇਰਾ ਪਾਇਆ ਹੋਇਆ ਸੀ, ਆਹ ਦੇਖ ਲਓ ਤੁਸੀਂ, ਬੱਲੀਆਂ ਬਿਲਕੁਲ ਸੜ ਕੇ ਸੁਆਹ ਹੋ ਗਈਆਂ ਜੀ।
ਬੱਲੀਆਂ
ਇਹੀ ਇਹ ਘੇਰੇ 'ਚ ਮਸ਼ੀਨ ਚੱਲ ਰਹੀ ਜਿੱਥੇ ਇਹ ਅੱਗ ਲੱਗੀ ਹੈ ਜੀ। ਕੰਬਾਈਨ ਤੋਂ ਸ਼ਾਰਟ ਸਰਕਟ ਹੋ ਕੇ ਇਹ ਅੱਗ ਲੱਗੀ ਪਈ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹ ਕਿਸਾਨ ਦੀ ਭਰਪਾਈ ਕੀਤੀ ਜਾਵੇ 50-60 ਹਜ਼ਾਰ ਰੁਪਈਆ ਪਰ ਏਕੜ ਦੇ ਹਿਸਾਬ ਨਾਲ, ਜਿੰਨੀ ਵੀ ਕਣਕ ਸੜੀ ਆ ਉਹਦਾ, ਤੇ ਜਿਹੜਾ ਨਾੜ ਸੜਿਆ, ਨਾੜ ਦਾ ਇਹਨਾਂ ਨੂੰ ਭਰਪਾਈ ਕੀਤੀ ਜਾਵੇ। ਕਿਉਂ ਇਹ ਕਿਸਾਨ ਵੀ ਪਹਿਲਾਂ ਹੀ ਵਿਚਾਰਾ ਇੱਕ ਤਾਂ ਹੈਂਡੀਕੈਪਟ ਆ ਜੀ, ਦੋਨੇ ਬਾਹਾਂ ਤੋਂ ਅਪਾਹਜ ਹੈ, ਤੇ ਦੂਸਰਾ ਨੰਬਰ ਇਹ ਪਸ਼ੂਆਂ ਦਾ ਚਾਰਾ ਵੀ ਵਗ ਗਿਆ ਤੇ ਬੱਚਿਆਂ ਦੇ ਖਾਣ ਦੀ ਕਣਕ ਵੀ ਵਗ ਗਈ। ਉਹਨੇ ਸਾਲ ਭਰ ਵਿਚਾਰਾ ਕਿਸਾਨ ਕਿੱਧਰ ਜਾਊਗਾ, ਕਿੱਥੋਂ ਬੈਂਕਾਂ ਦਾ ਕਰਜ਼ਾ ਮੋੜੂ ਇਹ, ਕਿੱਥੋਂ ਆੜ੍ਹਤੀਆਂ ਦਾ ਕਰਜ਼ਾ ਮੋੜੂਗਾ? ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਬਾਂਹ ਫੜੀ ਜਾਵੇ, ਆ ਕੇ ਇਹਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਸਕੇ ਤੇ ਅੱਗੇ ਵਾਸਤੇ ਆਪਣੀ ਕੋਈ ਫਸਲ ਦਾ ਮਾੜਾ ਮੋਟਾ ਖਰਚਾ ਚੁੱਕ ਸਕੇ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਮਾਣੇ ਦੇ ਬਿਲਕੁਲ ਨਾਲ 2-2.5 ਕਿਲੋਮੀਟਰ ਸਮਾਣੇ ਦੇ ਨਾਲ ਹੀ ਲੱਗਦਾ ਹੈ। ਲੋਕਲ ਪ੍ਰਸ਼ਾਸਨ ਵੀ ਕੱਲ੍ਹ ਆਇਆ, ਸਾਨੂੰ ਪਤਾ ਲੱਗਿਆ, ਬਹੁਤ ਸਹਿਯੋਗ ਦਿੱਤਾ ਉਹਨਾਂ ਨੇ, ਨਗਰ ਨਿਵਾਸੀਆਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ। ਤੇ ਹੁਣ ਆ ਕੇ ਇਹਨਾਂ ਦੀ ਬਾਂਹ ਫੜਨ ਤੇ ਜਿਹੜਾ ਬਣਦਾ ਮੁਆਵਜ਼ਾ ਇਹ ਕਿਸਾਨ ਨੂੰ ਮਿਲਣਾ ਚਾਹੀਦਾ ਹੈ। ਤੇ ਨਾਲ ਜਿਹੜੇ ਭਰਾਵਾਂ ਦਾ, ਕਿਸਾਨਾਂ ਦਾ, ਦੂਜਿਆਂ ਦੇ, ਗੁਆਂਢੀਆਂ ਦੇ ਵੀ ਸੇਕ ਲੱਗਿਆ, ਜਿਵੇਂ ਨਾੜ ਸੜਿਆ, ਤੁਸੀਂ ਦੂਰ ਤੱਕ ਦੇਖ ਸਕਦੇ ਹੋ, 25-30 ਕਿੱਲਿਆਂ ਤੱਕ ਅੱਗ ਘੁੰਮੀ ਹੈ। ਇਹ ਤਾਂ ਬਹੁਤ ਦੂਰ ਤੱਕ ਸਿੱਧੂ ਸਾਹਿਬ ਨੁਕਸਾਨ ਹੋਣਾ ਸੀ ਜੇ ਪਿੰਡ ਦੇ ਲੋਕ ਨਾ ਸਾਥ ਦਿੰਦੇ ਤੇ ਲੋਕਲ ਪ੍ਰਸ਼ਾਸਨ ਨਾ ਪਹੁੰਚਦਾ, ਉਰੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ ਨਾ ਆਉਂਦੀਆਂ, ਆਪਣੀ ਕਿੰਨੇ ਕੁ ਪਿੰਡਾਂ ਤੱਕ ਜਾਣੀ ਸੀ। ਆਹ ਲਾਗੇ ਤੁਸੀਂ ਦੇਖ ਸਕਦੇ ਹੋ, ਸਹਿਜਪੁਰਾ ਪਿੰਡ ਆ ਗਿਆ, ਅੱਗੇ ਤੱਕ ਬਹੁਤ ਦੂਰ ਤੱਕ ਇਹ ਅੱਗ ਨੇ ਜਾਣਾ ਸੀ।
ਪਰ ਇਹ ਤਾਂ ਪ੍ਰਮਾਤਮਾ ਦੀ ਰਜ਼ਾ ਨਾਲ ਵੀ ਚਲੋ ਲੋਕ ਆ ਗਏ ਤੇ ਨਾਲ ਲਵੇ ਦੀ ਪਿੰਡ ਦੇ ਨੇੜੇ ਕਰਕੇ ਰੋਡ ਚੱਲਦਾ ਸੀ, ਦੇਖੋ ਦੇਖ ਸਾਰਿਆਂ ਨੇ ਸਹਿਯੋਗ ਦਿੱਤਾ ਵੀ ਚਲੋ ਇੰਨਾ ਕੁ ਵੀ ਨੁਕਸਾਨ ਤਾਂ ਹੋਇਆ ਜ਼ਰੂਰ, ਕੋਈ 3 ਏਕੜ ਸੜ ਕੇ ਅੱਗ ਦੇ ਨਾਲ ਕਣਕ ਸੜ ਕੇ ਰੁਕ ਗਈ ਤੇ 25 ਕਿੱਲੇ ਨਾੜ ਸੜ ਗਿਆ। ਤੇ ਹੁਣ ਪ੍ਰਸ਼ਾਸਨ ਨੂੰ ਇਹ ਹੈ ਵੀ ਇਹ ਗਰੀਬ ਕਿਸਾਨ ਦੀ ਭਰਪਾਈ ਕੀਤੀ ਜਾਵੇ, ਹੈਂਡੀਕੈਪਟ ਬੰਦਾ ਵਿਚਾਰਾ, ਵੀ ਜੋ ਵੀ ਯੋਗ ਮੁਆਵਜ਼ਾ ਬਣਦਾ ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਤੇ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਜਿਵੇਂ ਸਾਡੇ NRI ਭਰਾ ਨੇ, ਹੋਰ ਕਿੰਨੀਆਂ ਹੀ ਜਥੇਬੰਦੀਆਂ ਨੇ, ਸਮਾਜ ਸੇਵਕ ਜਥੇਬੰਦੀਆਂ ਨੇ, ਕਿਸਾਨ ਯੂਨੀਅਨਾਂ ਨੇ, ਪ੍ਰਸ਼ਾਸਨ ਹੈ, ਉਹਨਾਂ ਨੂੰ ਕੋਈ ਇਸ ਮਤਲਬ ਕਿਸਾਨ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਦੀ ਕੋਈ ਅਪੀਲ ਕਰੋਗੇ?
ਹਾਂ, ਅਸੀਂ ਇਹ ਸਾਰਿਆਂ ਨੂੰ ਦੇਖੋ, ਜਿਵੇਂ ਸਾਡੀ ਬਹੁਤ ਵੱਡੀ ਸੰਸਥਾ ਖਾਲਸਾ ਏਡ ਵਾਲੇ ਨੇ, ਬਾਕੀ ਹੋਰ ਸੰਸਥਾ ਬਹੁਤ ਨੇ ਜੀ ਜਿਹੜੀਆਂ ਬਾਹਾਂ ਫੜਦੀਆਂ ਨੇ ਔਖੇ ਟਾਈਮਾਂ 'ਚ। ਸੋ ਆਉਣ ਇਹਨਾਂ ਦਾ ਆ ਕੇ ਸਾਥ ਦੇਣ। ਮੈਂ ਤਾਂ ਕਹਿੰਦਾ ਜੀ ਇਹਦੇ ਕਦੇ ਭਰਪਾਈ ਹੋਵੇ ਵਿਚਾਰੇ ਦੀ, ਅਗਲੀ ਆਪਣੇ ਫਸਲ ਦਾ, ਆਪਣੇ ਬੱਚਿਆਂ ਦਾ ਢਿੱਡ ਭਰਦਾ ਹੋਵੇ, ਇਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। NRI ਭਰਾਵਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਦਾ ਸਹਿਯੋਗ ਕਰੋ ਵਿਚਾਰੇ ਨੂੰ, ਇਹਨੂੰ ਚਾਰ ਪੈਸੇ ਮਿਲਣ ਤਾਂ ਆਪਣੇ ਬੱਚਿਆਂ ਦਾ ਭਵਿੱਖ ਆਉਣ ਵਾਲਾ ਉਜਵਲਾ ਕਰ ਲੇ ਜੀ ਇਹ। ਸੋ ਸਾਡੀ ਤਾਂ ਇਹੀ ਬੇਨਤੀ ਹੈ ਵੀ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਇਹਦੀ ਬਾਂਹ ਫੜਨੀ ਚਾਹੀਦੀ ਹੈ। ਸੋ ਜਿੰਨੀਆਂ ਵੀ ਜਥੇਬੰਦੀਆਂ ਨੇ ਸਭ ਨੂੰ ਮੈਂ ਆਪਣੇ ਵੱਲੋਂ ਵੀ, ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਮੇਰੇ ਨਾਲ ਇਕਾਈ ਪ੍ਰਧਾਨ ਸਾਹਿਬ ਵੀ ਖੜੇ ਨੇ ਪਿੰਡ ਦੋਦੜਾ ਦੇ। ਸੋ ਸਾਰਿਆਂ ਦਾ ਬਹੁਤ ਸਹਿਯੋਗ ਹੈ ਤੇ ਅਸੀਂ ਸਾਰੇ ਸਮੁੱਚੀਆਂ ਟੀਮਾਂ ਨੂੰ ਬੇਨਤੀ ਕਰਦੇ ਹਾਂ ਵੀ ਆ ਕੇ ਇਹਨਾਂ ਦੀ ਬਾਂਹ ਫੜਨ। ਸੋ ਇਹਨਾਂ ਨੂੰ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਆਓ ਕਰਦੇ ਹਾਂ ਗੱਲਬਾਤ, ਪਿੰਡ ਦੋਦੜਾ ਦੇ ਕਿਸਾਨ ਭਰਾ ਨੇ। ਕੀ ਨਾਮ ਹੈ ਜੀ ਤੁਹਾਡਾ?
ਹਮੀਰ ਸਿੰਘ ਆ ਜੀ।
ਇਹ ਹਮੀਰ ਸਿੰਘ ਜੀ, ਇਹ ਅੱਗ ਕਦੋਂ ਲੱਗੀ ਹੈ ਜੀ?
ਇਹ ਅੱਗ ਕੱਲ੍ਹ 11 ਵਜੇ ਲੱਗੀ ਹੈ ਜੀ।
ਤੇ ਫਿਰ ਬੁਝਾਈ ਕਿਵੇਂ?
ਬੁਝਾਈ ਕੁਛ ਪਿੰਡ ਦੇ ਆ ਗਏ ਜੀ, ਕੁਛ ਆਹ ਸੜਕ ਤੋਂ ਆ ਗਏ ਬੰਦੇ, ਕੁਛ ਪਾਵਰ ਸ਼ਾਇਦ ਆ ਗਈ ਜੀ, ਜਿਹੜੀ ਉਹ ਬੁਝਾਉਣ ਵਾਲੀ ਹੁੰਦੀ ਆ, ਅੱਗ ਬੁਝਾਉਣ ਵਾਲੀ। ਫਿਰ ਉਹਨਾਂ ਨੇ ਮਸਾਂ ਕਾਬੂ ਪਾਇਆ ਜੀ। ਸਾਰੇ ਇੱਧਰੋਂ ਵੀ ਆ ਗਏ ਤੇ ਪਿੰਡੋਂ ਵੀ ਆ ਗਏ ਬੰਦੇ, ਇੱਧਰੋਂ ਵੀ ਆ ਗਏ ਜੀ, ਸਾਰੇ ਆ ਗਏ।
ਅੱਛਾ, ਤੇ ਆਲੇ ਦੁਆਲੇ ਪਿੰਡੋਂ ਤੇ ਆਲੇ ਦੁਆਲੇ ਗੁਆਂਢੀ ਪਿੰਡਾਂ ਤੋਂ?
ਸਾਰੇ ਆ ਗਏ ਤੇ ਜੀ, ਸਾਰੇ ਰੋਡ ਤੋਂ ਵੀ ਆ ਗਏ ਤੇ ਬੰਦੇ।
ਅੱਛਾ, ਇਕੱਠੇ ਹੋ ਕੇ ਉਹਨਾਂ ਨੇ ਅੱਗ ਤੇ ਮਤਲਬ
ਵਿਚਾਰਿਆਂ ਨੇ ਅੱਗ ਤੇ ਕਾਬੂ ਪਾਇਆ, ਤਾਂ ਕਰਕੇ ਇਹ ਅੱਗ ਬੁਝਾਈ ਗਈ।
ਇਹ ਨੁਕਸਾਨ ਕਿੰਨਾ ਹੋ ਗਿਆ ਜੀ?
ਨੁਕਸਾਨ ਜੀ 30, 40, 50 ਕਿੱਲੇ ਜੀ, ਆਹ 25 ਕਿੱਲੇ ਆਹ ਨਾੜ ਦੇ ਮੱਚ ਗਏ, 3.5 ਕਿੱਲੇ ਦੇ ਕਣਕ ਦੇ ਤੇ ਜੀ।
3.5, ਆਹ ਜਿਹੜੀ ਕਣਕ ਮੱਚੀ ਹੋਈ ਹੈ, ਇਹ ਤਾਂ ਬੁਰਾ ਹਾਲ, ਬੁਰੀ ਤਰ੍ਹਾਂ ਮੱਚੀ ਹੈਗੀ, ਸੜ ਕੇ ਸੁਆਹ ਹੋ ਗਈ ਜੀ।
ਹਾਂ ਜੀ, ਹਾਂ। ਸੜ ਕੇ ਸੁਆਹ ਹੋ ਗਈ ਜੀ।
ਕੋਈ ਪ੍ਰਸ਼ਾਸਨ ਤੋਂ, ਸਾਡੇ ਸਮਾਜ ਸੇਵੀ ਸੰਸਥਾਵਾਂ ਨੇ, ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਸਾਡੇ NRI ਭਰਾ ਨੇ, ਉਹਨਾਂ ਤੋਂ ਕੋਈ ਮਦਦ ਦੀ ਅਪੀਲ?
ਹਾਂ ਜੀ। ਹਾਂ ਜੀ। ਹਾਂ ਜੀ, ਹਾਂ, ਵਿਚਾਰਾ ਆਜਾ ਦੋਨੇ ਬਾਹਾਂ ਤੋਂ ਗਰੀਬ ਆਦਮੀ ਹੈ ਜੀ। ਇਹਦੀ ਤਾਂ ਖਾਸ ਕਰਕੇ ਇੱਕ ਉਹ ਸੁਣਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਵੀ ਇਹਦਾ ਤਾਂ ਖਾਸ ਕਰਕੇ ਗਰੀਬ ਆਦਮੀ ਆ, ਇਹੀ ਨਾੜ ਤੀ ਇਹਦਾ, ਇਹੀ ਮੱਚ ਗਿਆ, ਹੋਰ ਖਾਊ ਕਿੱਥੋਂ ਜੀ?
ਵੱਧ ਤੋਂ ਵੱਧ ਮਦਦ।
ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਜੀ ਇਹਦੀ ਤਾਂ। ਗਰੀਬ ਆਦਮੀ ਆ, ਦੋਨੇ ਹੱਥ ਹੈ ਨਹੀਂ ਵਿਚਾਰੇ ਦੇ, ਕਟੇ ਹੋਏ ਨੇ। ਇਹਦੀ ਤਾਂ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ ਜੀ, ਜਿੰਨੀ ਵੀ ਹੋ ਸਕਦੀ ਹੈ।
ਸਾਡੇ ਨਾਲ ਨੇ ਪਿੰਡ ਦੋਦੜਾ ਦੇ ਕਿਸਾਨ। ਬਾਪੂ ਜੀ, ਕੀ ਨਾਮ ਹੈ ਜੀ?
ਹਮੀਰ ਸਿੰਘ ਆ ਜੀ।
ਹਮੀਰ ਸਿੰਘ। ਬਾਪੂ ਜੀ, ਜਿਹੜਾ ਤੁਹਾਡੇ ਪਿੰਡੇ ਕਣਕ ਦਾ ਕੱਲ੍ਹ ਨੁਕਸਾਨ ਹੋਇਆ, ਕਣਕ ਨੂੰ ਅੱਗ ਲੱਗੀ ਹੈ, ਉਹਨੂੰ ਕਿਵੇਂ ਦੇਖਦੇ ਹੋ ਜੀ?
ਕੱਲ੍ਹ 11 ਕੁ ਵਜੇ ਲੱਗੀ ਹੈ ਜੀ। ਵਿਚਾਰਾ ਬਹੁਤ ਗਰੀਬ ਆਦਮੀ ਸੀ, ਹੈਂਡੀਮੈਨ ਆ।
ਹੈਂਡੀਕੈਪਟ ਹੈ, ਹਾਂ ਜੀ, ਹਾਂ।
ਇਹਦਾ ਮਤਲਬ ਭਰਾਈ ਹੋਣੀ ਚਾਹੀਦੀ ਹੈ ਜੀ, ਮੁਆਵਜ਼ਾ ਮਿਲਣਾ ਚਾਹੀਦਾ। ਗਰੀਬ ਆਦਮੀ ਆ, ਇਹੀ ਜ਼ਮੀਨ ਤੀ ਇਹਦੇ ਲਵੇ, 3.5 ਕਿੱਲੇ ਦੇ ਨਾੜ ਦੇ ਤੇ ਬਾਕੀ 25-30 ਕਿੱਲੇ ਲੋਕਾਂ ਦੇ ਜਿਹੜੇ ਨਾੜ ਤੀ ਉਹ ਸੜ ਗਏ।
ਤੇ ਕਣਕ ਸੜ ਗਈ।
ਇਹਦੀ ਕਣਕ ਤੀ 3.5 ਕਿੱਲੇ ਜੀ।
ਤੇ ਹਾਂਜੀ।
ਉਹ ਜਿਹੜਾ ਨਾੜ ਤੀ ਉਹ ਲੋਕਾਂ ਦਾ ਸੜ ਗਿਆ ਜੀ, 25-30 ਕਿੱਲਿਆਂ ਦਾ ਹੋਰ।
ਅੱਛਾ, 3, 3.5 ਕਿੱਲੇ ਕਣਕ ਦੇ ਤੇ ਬਾਕੀ ਨਾੜ 35-40 ਕਿੱਲੇ?
3.5 ਕਿੱਲੇ ਇਹਦੇ ਕਣਕ ਦੇ ਸੜ ਗਏ। ਹਾਂ ਜੀ, ਨਾੜ 35-40 ਕਿੱਲੇ ਤੇ।
ਅੱਛਾ, ਅੱਛਾ, ਉਹ ਸੜ ਕੇ ਬੁਰੀ ਤਰ੍ਹਾਂ ਸੁਆਹ ਹੋ ਗਿਆ।
ਹਾਂ ਜੀ, ਹਾਂ।
ਤੇ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਕਿਸਾਨ ਜਥੇਬੰਦੀਆਂ ਨੇ, ਹੋਰ ਐਨਜੀਓਆਂ ਨੇ, ਸਾਡੇ ਐਨਆਰਆਈ ਭਰਾ ਨੇ ਤੇ ਪ੍ਰਸ਼ਾਸਨ ਹੈ, ਕੋਈ ਮਦਦ ਦੀ ਅਪੀਲ ਕਰਨੀ ਚਾਹੁੰਦੇ ਹੋ?
ਵੱਧ ਚੜ੍ਹ ਕੇ ਮਦਦ ਚਾਹੀਦੀ ਹੈ ਜੀ, ਇਹ ਤਾਂ ਗਰੀਬ ਆਦਮੀ ਦੀ ਸਮਾਂ ਜ਼ਿਆਦਾ ਚਾਹੀਦੀ ਹੈ ਜੀ। ਇਹਦੇ ਦੋਨੇ ਹੱਥ ਵੀ ਨਹੀਂ ਹੈਗੇ ਵਿਚਾਰੇ ਦੇ।
ਹੈਂਡੀਕੈਪਟ ਹੈ ਵਿਚਾਰਾ।
ਹਾਂ, ਇਹਦੀ ਤਾਂ ਜ਼ਿਆਦਾ ਮਦਦ ਕਰਨੀ ਚਾਹੀਦੀ ਹੈ ਜੀ।
ਹਾਂ, ਪ੍ਰਸ਼ਾਸਨ ਤੋਂ ਇਹੀ ਅਪੀਲ ਕਰਦੇ ਹੋ, ਹੈਂ? ਸਾਡੇ ਨਾਲ ਨੇ ਪਿੰਡ ਦੋਦੜਾ ਦੇ ਕਿਸਾਨ ਜਸਵੀਰ ਸਿੰਘ, ਜੋ ਕਿ ਤੁਸੀਂ ਦੇਖ ਰਹੇ ਹੋ ਹੈਂਡੀਕੈਪਟ ਨੇ। ਆ ਦਿਖਾਇਓ ਜੀ, ਗਰੀਬ ਕਿਸਾਨ ਦਾ ਕਣਕ ਦਾ ਨੁਕਸਾਨ ਹੋ ਗਿਆ। ਇਹ ਬੋਲਣ ਤੋਂ ਵਿਚਾਰੇ ਅਸਮਰਥ ਨੇ, ਕਹਿੰਦੇ ਮੈਂ ਬੋਲਿਆ ਨਹੀਂ ਕਦੇ। ਇਹਨਾਂ ਵੱਲੋਂ ਮੈਂ ਕਹਿ ਰਿਹਾ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਡੇ ਐਨਆਰਆਈ ਭਰਾਵਾਂ ਨੂੰ, ਪ੍ਰਸ਼ਾਸਨ ਨੂੰ ਪੁਰਜ਼ੋਰ ਬੇਨਤੀ ਹੈ ਵੀ ਇਸ ਗਰੀਬ ਕਿਸਾਨ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹਦੇ ਕਿ ਤੁਸੀਂ ਆਪਾਂ ਦੇਖਿਆ ਹੀ ਹੈ, 3 ਕਿੱਲੇ ਸੜ ਕੇ, 3 ਤੋਂ 3.5 ਕਿੱਲਿਆਂ ਦੇ ਕਰੀਬ ਉਹ ਰਕਬਾ ਬਣਦਾ ਹੈ, ਤੇ ਉਹ ਸੜ ਕੇ ਬਿਲਕੁਲ ਕਣਕ ਸੁਆਹ ਹੋ ਗਈ। ਉਹਦੇ ਨਾਲ ਜਿਹੜਾ ਕਣਕ ਦਾ ਨਾੜ ਸੀਗਾ, ਤਕਰੀਬਨ 30 ਤੋਂ 40 ਕਿੱਲਿਆਂ ਦੇ ਵਿਚਕਾਰ ਸੀਗਾ, ਉਹ ਵੀ ਸੜ ਕੇ ਸੁਆਹ ਹੋ ਗਿਆ। ਜਿਹਦੀ ਕਿਸਾਨਾਂ ਨੇ ਤੂੜੀ ਬਣਾਉਣੀ ਸੀ, ਉਹ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। ਇਹ ਪ੍ਰਸ਼ਾਸਨ ਵੱਲੋਂ ਜਸਵੀਰ ਸਿੰਘ ਜੀ, ਤੁਸੀਂ ਦੇਖ ਰਹੇ ਹੋ, ਵਿਚਾਰਾ ਹੈਂਡੀਕੈਪਟ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਮਾੜਾ ਜਿਹਾ ਦਿਖਾਉਣਗੇ। ਤੇ ਜਸਵੀਰ ਸਿੰਘ ਜੀ ਹੈਂਡੀਕੈਪਟ ਨੇ, ਬੋਲਣ ਤੋਂ ਸਮਰੱਥ ਨੇ, ਕਹਿੰਦੇ ਮੈਂ ਬੋਲਿਆ ਨਹੀਂ ਕਦੇ। ਇਹ ਜਿਹੜਾ ਨੁਕਸਾਨ ਹੋਇਆ, ਇਹਨੂੰ ਕਿਵੇਂ ਦੇਖਦੇ ਹੋ ਜੀ?
ਇਹ ਤਾਂ ਜੀ ਹੁਣ ਆਧਾ ਬੰਦਾ, ਇਹ ਹੱਥ ਕਟੇ ਹੋਏ ਨੇ, ਜੇ ਇਹਨੂੰ ਕੋਈ ਸਹਾਇਤਾ ਹੋਣੀ ਚਾਹੀਦੀ ਹੈ ਸਰਕਾਰ ਨੂੰ, ਇਹਦੀ ਮਦਦ ਹੋ ਜੇ ਮਾੜੀ ਮੋਟੀ ਵਿਚਾਰੇ ਦੀ।
ਹਾਂ, ਉਹੀ ਅਸੀਂ ਕਹਿੰਦੇ ਹਾਂ ਜੀ। ਇਹ ਕਣਕ ਦਾ ਕਿੰਨਾ ਨੁਕਸਾਨ ਹੋਇਆ ਜੀ?
ਇਹ ਜੀ ਕਣਕ ਦਾ ਹੋਣਾ 3.5 ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ ਇਹਦਾ।
ਮੱਚ ਗਈ। 3.5 ਕਿੱਲੇ ਜੀ।
ਹਾਂ ਜੀ, ਹਾਂ ਜੀ।
ਤੇ ਨਾੜ?
ਨਾੜ ਮੱਚ ਗਏ ਹੋਣੇ ਜੀ 25-26 ਕਿੱਲੇ।
ਤੇ ਸਾਡੇ NGO ਨੇ, ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੇ, ਹੋਰ ਸਾਡੇ NRI ਭਰਾ ਨੇ, ਪ੍ਰਸ਼ਾਸਨ ਹੈ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ ਮਦਦ ਦੀ?
ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਆ ਜੀ, ਇਹਨਾਂ ਦੀ ਮਦਦ ਕਰਨ ਮਾੜੀ ਮੋਟੀ, ਡੰਗਰਾਂ ਦਾ ਵੀ ਸਾਲ ਦੇਖ ਲਓ ਕਿਵੇਂ ਲੰਘੂਗਾ, ਬੰਦਿਆਂ ਦਾ ਵੀ ਕਿਵੇਂ ਲੰਘੂਗਾ, ਹੈਂ। ਆਹੀ ਮਦਦ ਕਰਦੇ ਆ ਵੀ ਮਾੜੀ ਮੋਟੀ ਇਹਨਾਂ ਦੀ ਸਹਾਇਤਾ ਹੋਣੀ ਚਾਹੀਦੀ ਹੈ।
ਸੋ ਅਸੀਂ ਵੀ ਅਪੀਲ ਕਰਦੇ ਹਾਂ ਵੀ ਕਿਸਾਨ ਜਸਵੀਰ ਸਿੰਘ ਦੀ, NRI ਭਰਾ, ਸਮਾਜ ਸੇਵੀ ਸੰਸਥਾਵਾਂ ਜਿੰਨੀਆਂ ਵੀ ਨੇ, NGO ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਗਰੀਬ ਕਿਸਾਨ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਦੇ ਹੋਏ ਨੁਕਸਾਨ ਦੀ ਕੁਛ ਨਾ ਕੁਛ ਭਰਪਾਈ ਹੋ ਸਕੇ। ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਕਿ ਇਸ ਗਰੀਬ ਕਿਸਾਨ ਦੀ ਮਦਦ ਹੋ ਸਕੇ। ਧੰਨਵਾਦ ਜੀ।